ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Meri Punjabi Rasoi ਚੈਨਲ ਦੇ ਵਿੱਚ। ਅੱਜ ਆਪਾਂ ਨਾ ਕੜਾਹੀ ਦੇ ਵਿੱਚ ਇੱਕ ਚਮਚਾ ਲੈ ਲਿਆ ਘਿਓ ਤੇ ਥੋੜਾ ਜਿਹਾ ਆਪਾਂ ਲੈ ਲਏ ਡਰਾਈ ਫਰੂਟ, ਤੁਸੀਂ ਜਿਹੜੇ ਮਰਜ਼ੀ ਲੈ ਲਓ। ਮੈਂ ਇੱਥੇ ਕਾਜੂ ਲਏ ਨੇ। ਵੈਸੇ ਤਾਂ ਠੰਡ ਚਲੀ ਗਈ ਪਰ ਫਿਰ ਵੀ ਹੈਗੀ ਆ, ਤੇ ਤੁਸੀਂ ਆਉਂਦੀਆਂ ਸਰਦੀਆਂ 'ਚ ਵੀ ਬਣਾ ਸਕਦੇ ਹੋ ਤੇ ਤੁਸੀਂ ਹੁਣ ਵੀ ਬਣਾ ਕੇ ਰੱਖ ਸਕਦੇ ਹੋ। ਆਪਾਂ ਇੱਕ ਹੀ ਲੱਡੂ ਖਾਵਾਂਗੇ ਇਹਦਾ ਤੇ ਸਾਰਾ ਦਿਨ ਬਹੁਤ ਹੀ ਜ਼ਿਆਦਾ ਵਧੀਆ ਲੰਘਦਾ, ਪਰ ਸਾਨੂੰ ਬਿਲਕੁਲ ਵੀ ਥਕਾਵਟ ਨਹੀਂ ਹੁੰਦੀ। ਤਾਂ ਆਪਾਂ ਬਿਨਾਂ ਚੀਨੀ ਦੇ, ਬਿਨਾਂ ਕਿਸੇ ਬੇਸਣ ਦੇ, ਆਟੇ ਦੇ ਆਪਾਂ ਬਣਾਵਾਂਗੇ ਅੱਜ ਲੱਡੂ। ਦੇਖਦੇ ਕਿਵੇਂ ਬਣਦਾ, ਤੁਸੀਂ ਜ਼ਰੂਰ ਦੇਖੋ ਸਾਰੀ ਵੀਡੀਓ ਨੂੰ। ਤੇ ਹੁਣ ਆਪਾਂ ਇਹਨਾਂ ਨੂੰ ਥੋੜਾ ਜਿਹਾ ਰੋਸਟ ਜਿਹਾ ਕਰ ਲੈਣਾ, ਮਤਲਬ ਘਿਓ ਦੇ ਵਿੱਚ, ਤੇ ਇਹਦੇ ਵਿੱਚ ਪਾ ਲੈਣੇ ਆਪਾਂ ਬਾਕੀ ਦੇ, ਜਿਵੇਂ ਥੋੜ੍ਹੀਆਂ ਜਿਹੀ ਦਾਖਾਂ ਪਾ ਲਈਆਂ ਤੇ ਸਾਰੇ ਜਿਹੜੇ ਮਗਜ ਪਾ ਸਕਦੇ ਹੋ ਤੁਸੀਂ, ਜਿਹੜੇ ਜਿਹੜੇ ਵੀ ਤੁਹਾਨੂੰ ਮਤਲਬ ਤੁਹਾਡੇ ਕੋਲ ਡਰਾਈ ਫਰੂਟ ਹੈਗੇ ਆ ਤੁਸੀਂ ਉਹ ਪਾ ਲਓ। ਮੈਂ ਇਹਦੇ ਵਿੱਚ ਚਾਰੋਂ ਮਗਜ ਪਾ ਲਏ, ਥੋੜ੍ਹੀਆਂ ਜਿਹੀਆਂ ਜਿਹੜੀ ਕਿਸ਼ਮਿਸ਼ ਦਾਖਾਂ ਜਿਹਨੂੰ ਕਹਿੰਦੇ ਉਹ ਪਾ ਲਈਆਂ, ਤੇ ਆਪਾਂ ਅੱਧਾ ਚਮਚਾ ਜਾਂ ਇੱਕ ਚਮਚਾ ਬਸ ਘਿਓ ਦਾ ਹੀ ਲੈਣਾ, ਦੇਸੀ ਘਿਓ ਦਾ, ਉਹਦੇ ਵਿੱਚ ਹੀ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਭੁੰਨ ਲੈਣਾ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਬਾਹਰ ਕੱਢ ਲੈਣਾ ਤੇ ਫਿਰ ਆਪਾਂ ਨੇ ਕੀ ਕਰ ਲੈਣਾ ਜੀ, ਲੈ ਲੈਣੀ ਆਪਾਂ ਇੱਕ ਛੋਟਾ ਕੱਪ ਮੈਂ ਲੈ ਲਿਆ, ਭਾਂਡਾ ਮਿਣ ਕੇ ਲੈ ਲਓ, ਅਲਸੀ ਦੇ ਬੀਜ। ਉਹਨਾਂ ਨੂੰ ਆਪਾਂ ਸੁੱਕਾ ਹੀ ਭੁੰਨਣਾ, ਉਹ ਆਪਾਂ ਦੇਸੀ ਘਿਓ ਜਾਂ ਕੋਈ ਵੀ ਘਿਓ ਉਹਦੇ ਵਿੱਚ ਨਹੀਂ ਪਾਉਣਾ, ਸਿਰਫ ਆਪਾਂ ਉਹਨਾਂ ਨੂੰ ਭੁੰਨ ਲੈਣਾ, ਡਰਾਈ ਕਰ ਲੈਣਾ ਗਾ। ਤੇ ਜਦੋਂ ਉਹ ਇਸ ਤਰ੍ਹਾਂ ਕਰਕੇ ਥੋੜ੍ਹਾ ਜਿਹਾ ਕੜਕ ਕੜਕ ਦੀ ਆਵਾਜ਼ ਜਿਹੀ ਆਉਣ ਲੱਗ ਜੇ, ਉਦੋਂ ਆਪਾਂ ਉਹਨਾਂ ਨੂੰ ਉਤਾਰਨਾ। ਇਹਦੇ ਵਿੱਚ ਮੈਂ ਪਾ ਲਏ ਥੋੜ੍ਹੇ ਜਿਹੇ ਚਿੱਟੇ ਤਿਲ, ਇਹ ਵੀ ਬੜੇ ਵਧੀਆ ਲੱਗਦੇ। ਵੈਸੇ ਤਾਂ ਇਹ ਸਾਰੀਆਂ ਚੀਜ਼ਾਂ ਜਿੱਦਾਂ ਮਤਲਬ ਵਿੱਚ ਗਰਮ ਵੀ ਨੇ ਤੇ ਵਿੱਚ ਠੰਡੀਆਂ ਵੀ ਨੇ, ਤੁਸੀਂ ਜਦੋਂ ਮਰਜ਼ੀ ਬਣਾ ਸਕਦੇ ਹੋ ਨਾ। ਤੇ ਥੋੜ੍ਹਾ ਜਿਹਾ ਇਹਦੇ ਵਿੱਚ ਪਾ ਲਿਆ ਨਾਰੀਅਲ ਦਾ ਬਰਾਦਾ। ਹੁਣ ਇਹਨਾਂ ਨੂੰ ਆਪਾਂ ਬਿਨਾਂ ਘਿਓ ਤੋਂ ਰੋਸਟ ਕਰਨਾ। ਤੇ ਜਦੋਂ ਦੇਖੋ ਇਹਦੇ ਵਿੱਚ ਨਾ ਆਵਾਜ਼, ਜਿਵੇਂ ਆਪਾਂ ਮੱਕੀ ਦੇ ਦਾਣੇ ਭੁੰਨਦੇ ਹੁੰਦੇ ਆ, ਤਾਂ ਇਹ ਜਿਹੜੇ ਅਲਸੀ ਦੇ ਬੀਜ ਨੇ ਉਹ ਇੱਦਾਂ ਉੱਪਰ ਉੱਪਰ ਨੂੰ ਕੜਕ ਕੜਕ ਕਰਕੇ ਉੱਠਣੇ ਸਟਾਰਟ ਹੋ ਜਾਣਗੇ, ਉਦੋਂ ਆਪਾਂ ਇਹਨਾਂ ਨੂੰ ਉਤਾਰ ਲੈਣਾ। ਫਿਰ ਆਪਾਂ ਇਸੇ ਕੜਾਹੀ ਦੇ ਵਿੱਚ ਥੋੜ੍ਹਾ ਜਿਹਾ ਹੋਰ ਘਿਓ ਲੈਣਾ ਗਾ। ਉਹਦੇ ਜੇ ਤੁਸੀਂ ਮਤਲਬ ਲੈਣਾ ਤਾਂ ਲੈ ਲਓ, ਨਹੀਂ ਸਕਿੱਪ ਕਰ ਦਿਓ। ਤੇ ਆਪਾਂ ਲਈਆਂ ਨੇ ਖੰਜੂਰਾਂ, ਕਿਉਂਕਿ ਹੁਣ ਜਾਂਦਾ ਜਾਂਦਾ ਸੀਜ਼ਨ ਆ, ਤਾਂ ਥੋੜ੍ਹੀਆਂ ਜਿਹੀਆਂ ਮੈਂ ਖੰਜੂਰਾਂ ਲਈਆਂ ਪਈਆਂ ਸੀ, ਉਹਨਾਂ ਨੂੰ ਵਰਤਿਆ। ਉਹਦੇ ਵਿੱਚੋਂ ਜਿਹੜੇ ਸੀਗੇ ਗਿਟਕਾਂ ਸੀ ਬੀਜ, ਉਹ ਕੱਢ ਲੈਣੇ ਆ। ਜਾਂ ਤਾਂ ਤੁਸੀਂ ਇਹਨੂੰ ਮਿਕਸੀ ਦੇ ਵਿੱਚ ਗ੍ਰੈਂਡ ਕਰ ਲਓ, ਜਾਂ ਤੁਸੀਂ ਇਹਨੂੰ ਇੱਦਾਂ ਹੀ ਜਿਉਂ ਜਿਉਂ ਆਪਾਂ ਭੁੰਨੀ ਜਾਵਾਂਗੇ ਤਾਂ ਇਹਨਾਂ ਨੇ ਬਿਲਕੁਲ ਸੋਫਟ ਹੋ ਜਾਣਾ। ਗਿਟਕਾਂ ਇਹਨਾਂ ਵਿੱਚੋਂ ਨਿਕਲੀਆਂ ਵੀਆਂ ਨੇ ਤੇ ਆਪਾਂ ਥੋੜ੍ਹਾ ਜਿਹਾ ਘਿਓ ਪਾ ਕੇ ਇਹਨਾਂ ਨੂੰ ਵੀ ਗਰਮ ਕਰਨਾ ਸਟਾਰਟ ਕਰਤਾ। ਇੱਦਾਂ ਜਦੋਂ ਗਰਮ ਹੋਣਗੀਆਂ ਨਾ ਤਾਂ ਇਹ ਬਿਲਕੁਲ ਮੈਲਟ ਹੋ ਜਾਣਗੀਆਂ। ਤੇ ਇੱਥੇ ਆਪਾਂ ਹੁਣ ਕੋਈ ਚੀਨੀ ਵਗੈਰਾ ਕੁਛ ਨਹੀਂ ਪਾਉਂਦੇ ਹੈਗੇ, ਤੇ ਇਹਨਾਂ ਨੂੰ ਹੌਲੀ ਹੌਲੀ ਕਰਕੇ ਆਪਾਂ ਮੈਲਟ ਕਰ ਲਾਂਗੇ। ਗੈਸ ਜਿਹੜਾ ਤੁਸੀਂ ਉਹ ਚਾਹੇ ਚੁੱਲ੍ਹੇ 'ਤੇ ਬਣਾਉਂਦੇ ਹੋ ਚਾਹੇ ਗੈਸ 'ਤੇ ਬਣਾਉਂਦੇ ਹੋ, ਥੋੜ੍ਹਾ ਜਿਹਾ ਆਪਾਂ ਉਹਨਾਂ ਨੂੰ ਮਤਲਬ ਅੱਗ ਨੂੰ ਘੱਟ ਹੀ ਰੱਖਣਾ ਗਾ। ਤੇ ਇੱਦਾਂ ਜਦੋਂ ਤੁਸੀਂ ਇਹਨੂੰ ਐ ਐਵੇਂ ਕਰਕੇ ਭੰਨੋਗੇ ਨਾ, ਇਹ ਸਾਰੀਆਂ ਫੁ ਟੁੱਟ ਜਾਣਗੀਆਂ। ਜੇ ਤੁਸੀਂ ਬਿਨਾਂ ਉਹਦੇ ਤੋਂ ਲੈਂਦੇ ਹੋਗੇ ਗਿਟਕਾਂ ਤੋਂ, ਤਾਂ ਵੀ ਜਿਹੜੇ ਖਜੂਰਾਂ ਨੇ ਉਹ ਬਹੁਤ ਵਧੀਆ ਮਿਲ। ਹੁਣ ਇਹ ਗਰਮ ਹੋ ਕੇ ਆਪਣੇ ਕੋਲੇ ਇੱਦਾਂ ਦਾ ਇਹਦਾ ਪੇਸਟ ਬਣ ਜਾਣਾ ਗਾ, ਮਤਲਬ ਬਿਲਕੁਲ ਐ ਉਹ ਹੋ ਜਾਣੀ ਹੈ। ਜੇ ਤੁਸੀਂ ਪਹਿਲਾਂ ਹੀ ਕਰ ਲਓਗੇ ਇਹਨਾਂ ਨੂੰ ਗ੍ਰੈਂਡ ਤਾਂ ਉਹ ਤਾਂ ਪਹਿਲਾਂ ਇੱਦਾਂ ਬਣ ਜਾਣਗੀਆਂ, ਪਰ ਮੈਂ ਇਹਨਾਂ ਨੂੰ ਭੁੰਨ ਭੁੰਨ ਕੇ ਕੀਤਾ ਗਾ, ਜਿੱਦਾਂ ਲਾਈਟ ਲਾਈਟ ਅੱਗ ਜਿਹੀ 'ਤੇ ਸੇਕ ਦੇ ਨਾਲ ਹੀ ਇਹ ਗਰਮ ਹੋ ਕੇ ਪਿਘਲ ਗਈਆਂ। ਦੇਖੋ ਕਿਵੇਂ ਗੁੜ ਦੇ ਵਾਂਗ ਇਹ ਬਣ ਗਈਆਂ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਇਹਨੂੰ ਸੇਕ ਲਵਾ ਕੇ ਅਤੇ ਫਿਰ ਆਪਾਂ ਇਹਦੇ ਵਿੱਚ ਜਿਹੜੇ ਡਰਾਈ ਫਰੂਟ ਬਣਾ ਕੇ ਰੱਖੇ ਆਪਾਂ ਉਹ ਲੈ ਲੈਣੇ ਆ, ਅਤੇ ਨਾਲ ਆਪਾਂ ਲੈ ਲੈਣੇ ਆ ਜੀ ਇਹਦੇ ਵਿੱਚ ਜਿਹੜੇ ਅਲਸੀ ਦੇ ਬੀਜ ਆਪਾਂ ਅਤੇ ਭੁੰਨ ਕੇ ਰੱਖਿਆ ਇੱਕ ਸਾਈਡ 'ਤੇ, ਉਹ ਇਕੱਠੇ ਕਰ ਲੈਣੇ ਆ। ਹੁਣ ਆਪਾਂ ਉਹ ਸਾਰੇ ਇਹਦੇ ਵਿੱਚ ਪਾ ਲੈਣੇ। ਹੁਣ ਆਪਾਂ ਉਹਨਾਂ ਨੂੰ ਇਹਦੇ ਵਿੱਚ ਮਿਕਸ ਕਰਾਂਗੇ ਅਤੇ ਜਦੋਂ ਮਿਕਸ ਕਰਨਾ ਜੀ, ਉਦੋਂ ਆਪਾਂ ਫਿਰ ਜਿਹੜਾ ਗੈਸ ਆ ਉਹ ਘੱਟ ਕਰ ਲੈਣਾ, ਕਿਉਂਕਿ ਨਹੀਂ ਤਾਂ ਫਿਰ ਉਹ ਸਾਰਾ ਇੱਕਦਮ ਜਲ 'ਚ ਜਾਊਗਾ, ਅਤੇ ਗੈਸ ਨੂੰ ਬੰਦ ਕਰ ਲਓ। ਅਤੇ ਇਦੋਂ ਆਪਾਂ ਫਿਰ ਇਹਨਾਂ ਸਾਰੇ ਜਿਹੜੇ ਡਰਾਈ ਫਰੂਟ ਨੇ ਅਤੇ ਅਲਸੀ ਦੇ ਬੀਜ ਨੇ, ਇਹਨਾਂ ਨੂੰ ਆਪਾਂ ਇਹਦੇ ਵਿੱਚ ਮਿਕਸ ਕਰਨਾ। ਥੋੜ੍ਹਾ ਜਿਹਾ ਨਾ ਗਰਮ ਗਰਮ ਹੀ ਜਦੋਂ ਉਹ ਮਤਲਬ ਹੋਣਗੇ ਖੰਜੂਰਾਂ ਅਤੇ ਆ ਬਾਕੀ ਦਾ ਜਿਹੜਾ ਸਮਾਨ ਆ ਸਾਡੇ ਕੋਲੇ, ਉਹਨੂੰ ਆਪਾਂ ਇੱਦਾਂ ਗਰਮ ਗਰਮ ਨੂੰ ਮਿਕਸ ਕਰਕੇ ਉਹਦੇ ਲੱਡੂ ਬਣਾਉਣੇ। ਜੇ ਤੁਸੀਂ ਲੱਡੂ ਨਹੀਂ ਬਣਾਉਣੇ, ਤੁਸੀਂ ਕੋਈ ਹੋਰ ਸ਼ੇਪ ਦੇਣੀ ਚਾਹੁੰਦੇ ਜਾਂ ਤੁਸੀਂ ਇੱਦਾਂ ਹੀ ਰੱਖਣਾ ਚਾਹੁੰਦੇ ਹੋ, ਤਾਂ ਜਾਂ ਤੁਹਾਨੂੰ ਲੱਗਦਾ ਵੀ ਮਿੱਠਾ ਘੱਟ ਆ, ਤਾਂ ਤੁਸੀਂ ਇੱਥੇ ਗੁੜ ਪਾ ਸਕਦੇ ਹੋਗੇ। ਉਹਦੇ ਨਾਲ ਵੀ ਇਹਦਾ ਆਪਾਂ ਖੰਡ ਜਾਂ ਕੋਈ ਮਿਸ਼ਰੀ ਵਗੈਰਾ ਕੁਛ ਨਹੀਂ ਪਾਉਣਾ, ਸਿਰਫ ਖੰਜੂਰਾਂ ਦੇ ਟੇਸਟ ਨਾਲ ਹੀ ਇਹਨਾਂ ਨੇ ਬਹੁਤ ਵਧੀਆ ਬਣ ਜਾਣਾ। ਅਤੇ ਗਰਮ ਗਰਮ ਹੀ ਆਪਾਂ ਲੱਡੂ ਬਣਾ ਲੈਣੇ ਆ। ਅਤੇ ਸਾਰੇ ਇਹਨਾਂ ਨੂੰ ਆਪਾਂ ਮਿਕਸ ਕਰ ਲਿਆ ਜੀ। ਹੁਣ ਅਸੀਂ ਇਹਦੇ ਲੱਡੂ ਬਣਾਵਾਂਗੇ ਅਤੇ ਲੱਡੂ ਵੀ ਜਿਹੜੇ ਨੇ ਬੜੇ ਵਧੀਆ ਛੋਟੇ ਛੋਟੇ ਸ਼ੇਪ ਦੇ ਕੇ ਇਹਨਾਂ ਨੂੰ ਅਸੀਂ ਬਣਾ ਕੇ ਰੱਖ ਲਾਂਗੇ।
ਥੋੜ੍ਹਾ ਜਿਹਾ ਗਰਮ
ਜ਼ਿਆਦਾ ਨਹੀਂ, ਇਸ ਕਰਕੇ ਆਪਾਂ ਥੋੜ੍ਹਾ ਜਿਹਾ ਇੱਦਾਂ ਕਰਕੇ ਛੋਟੇ ਛੋਟੇ ਆਪਾਂ ਲੱਡੂ ਵੱਟ ਲੈਣੇ, ਚਾਹੇ ਤੁਸੀਂ ਵੱਡੇ ਵੱਟ ਲਓ, ਜਿੱਦਾਂ ਦੇ ਵੀ ਤੁਹਾਨੂੰ ਚੰਗੇ ਲੱਗਦੇ ਆ ਉਸ ਹਿਸਾਬ ਨਾਲ ਵੱਟ ਲੈਂਦੇ ਆ। ਅਤੇ ਇੱਥੇ ਮੇਰੇ ਕੋਲ ਡਰਾਈ ਫਰੂਟ ਥੋੜ੍ਹੇ ਜਿਹੇ ਵੱਧ ਗਏ ਸੀ, ਥੋੜ੍ਹਾ ਗਰਮ ਵੀ ਜ਼ਿਆਦਾ ਗਾ, ਇਸ ਕਰਕੇ ਆਪਾਂ ਨੂੰ ਥੋੜ੍ਹਾ ਜਿਹਾ ਹੱਥ ਸੜਦਾ। ਤੁਸੀਂ ਕੋਸੇ ਕੋਸੇ ਜਿਹੇ 'ਤੇ ਜਿਵੇਂ ਆਪਾਂ ਪਿੰਨੀਆਂ ਬਣਾਉਂਦੇ ਹੁੰਦੇ ਹਾਂ ਖੋਏ ਦੀਆਂ, ਇਸ ਤਰ੍ਹਾਂ ਬਣ ਕੇ ਇਹ ਤਿਆਰ ਹੋ ਜਾਣਗੇ, ਕਿਉਂਕਿ ਠੰਡਾ ਹੋਇਆ ਥੋੜ੍ਹਾ ਜਿਹਾ ਔਖੇ ਚਿਪਕਦਾ ਗਾ ਅਤੇ ਗਰਮ ਗਰਮ ਇਹ ਵਧੀਆ ਚਿਪਕ ਜਾਂਦਾ। ਅਤੇ ਆਪਾਂ ਇਹ ਲੱਡੂ ਬਣਾ ਕੇ ਤਿਆਰ ਕਰ ਲਏ ਜੀ, ਸਾਰੇ ਬਣਾ ਬਣਾ ਕੇ ਰੱਖ ਲੈਣੇ ਆ। ਅਤੇ ਤੁਸੀਂ ਡੇਲੀ ਸਵੇਰੇ ਉੱਠਣ ਸਾਰ ਇੱਕ ਲੱਡੂ ਦੁੱਧ ਨਾਲ ਜਾਂ ਚਾਹ ਦੇ ਨਾਲ ਤੁਸੀਂ ਖਾ ਲਓ ਅਤੇ ਬੜੇ ਇਹ ਵਧੀਆ ਰਹਿਣਗੇ ਅਤੇ ਬਹੁਤ ਹੀ ਤੁਹਾਡੇ ਸਿਹਤ ਦੇ ਲਈ ਫਾਇਦੇਮੰਦ ਨੇ ਅਤੇ ਸਾਰਾ ਦਿਨ ਤੁਹਾਨੂੰ ਕਦੇ ਵੀ ਥਕਾਵਟ ਮਹਿਸੂਸ ਨਹੀਂ ਹੋਊਗੀ। ਤੁਹਾਡਾ ਸਰੀਰ ਅੱਜ ਜਿਹੜਾ ਹੈ ਚੰ ਤੰਦਰੁਸਤ, ਚੁਸਤ, ਚੁਸਤੀ ਫੁਸਤੀ ਫੁਰਤੀ ਦੇ ਵਿੱਚ ਰਹੂਗਾ। ਅਤੇ ਤੁਸੀਂ ਜ਼ਰੂਰ ਟਰਾਈ ਕਰੋ। ਦੇਖੋ ਮੈਂ ਇਸ ਤਰ੍ਹਾਂ ਬਣਾ ਕੇ ਰੱਖ ਲਏ ਬਿਨਾਂ ਖੰਡ ਦੇ, ਬਿਨਾਂ ਕਿਸੇ ਹੋਰ ਮਿੱਠੇ ਦੇ ਜਾਂ ਤਾਂ ਇਹ ਲੱਡੂ ਬਣ ਕੇ ਆਪਣੇ ਕੋਲੇ ਤਿਆਰ ਆ। Thank you ਜੀ, ਧੰਨਵਾਦ ਜੀ।